ਮੈਂ ਸਮਝਦਾ ਭਗਵੰਤ ਮਾਨ ਜੇ ਫੌਜੀਆਂ ਦਾ ਸਤਿਕਾਰ ਕਰਦਾ ਹੈ, ਸ਼ਹੀਦਾਂ ਦਾ ਸਤਿਕਾਰ ਕਰਦਾ ਹੈ, ਤੇ ਗੱਲੀਂ ਬਾਤੀਂ ਨਹੀਂ, then ਅਮਲ ਚ ਲਿਆ ਕੇ these officers should be dismissed from service and ਇੱਕ ਮੈਸੇਜ ਆਣਾ ਚਾਹੀਦਾ that nobody is above the law, ਕੋਈ ਕਾਨੂੰਨ ਦੇ ਉੱਤੋਂ ਦੀ ਨਹੀਂ। ਔਰ ਫੌਜੀ ਵੀਰ ਸਾਡੇ ਸਤਿਕਾਰਯੋਗ ਨੇ, ਸਾਡੇ ਲਈ ਉਹ ਕੌਮ ਦੀ ਸ਼ਾਨ ਹੈ, ਦੇਸ਼ ਦੀ ਸ਼ਾਨ ਹੈ। ਔਰ ਉਹਨਾਂ ਦੇ ਨਾਲ ਜੇ ਕੋਈ ਮਿਸਬਿਹੇਵ ਕਰੂਗਾ, ਚਾਹੇ ਉਹ ਵਰਦੀ ਧਾਰਕ ਹੋਵੇ, ਚਾਹੇ ਕੋਈ ਹੋਵੇ, ਉਹਦੇ ਲਈ it should not be accepted.
Majithia ਪਰਿਵਾਰ ਨੂੰ ਮਿਲਣ ਜਾਓਗੇ ਤੁਸੀਂ? ਉਹਨਾਂ ਦੇ
ਪਰਿਵਾਰ ਨੂੰ ਮਿਲਣ ਜਾਓਗੇ ਜੀ?
ਮੈਂ ਬੇਨਤੀ ਹੈ ਕਿ ਮੈਂ ਪਰਿਵਾਰ ਨੂੰ ਪਰਸਨਲੀ ਤਾਂ ਜਾਣਦਾ ਨਹੀਂ, ਨਾ ਮੇਰਾ ਕੋਈ ਇੰਟਰਸਟ ਹੈ ਇਸ ਕੰਮ ਨੂੰ ਸਿਆਸੀ ਕਰਨ। ਹਾਂ, ਮੈਂ ਉਹਨਾਂ ਦੀ ਹਾਂ ਦਾ ਨਾਅਰਾ ਮਾਰ ਰਿਹਾ। ਮੈਂ ਪਰਿਵਾਰ ਨਾਲ ਸੰਪਰਕ ਕਰਕੇ ਜੇ ਪਰਿਵਾਰ ਇਜਾਜ਼ਤ ਦਊਗਾ, ਕਿਉਂਕਿ ਹਲੇ ਵੀ ਮੈਨੂੰ ਪਤਾ ਲੱਗਿਆ ਕਰਨਲ ਸਾਹਿਬ ICU 'ਚ ਨੇ, ਹਲੇ ਡਿਸਚਾਰਜ ਨਹੀਂ ਹੋਏ। ਜਦੋਂ ਮੌਕਾ ਮਿਲੂਗਾ, ਮੈਂ ਉਹਨਾਂ ਨੂੰ ਜ਼ਰੂਰ ਮਿਲਣਾ ਚਾਹੂੰਗਾ। ਰੱਬ ਸੁੱਖ ਰੱਖੇ, ਜੇ ਪਰਿਵਾਰ ਇਜਾਜ਼ਤ ਦਊ ਤੇ ਮੈਂ ਜ਼ਰੂਰ ਮਿਲਾਂ।
12 ਪੁਲਿਸ ਮੁਲਾਜ਼ਮ ਸਸਪੈਂਡ ਕਰੇ ਨੇ, ਕੀ ਲੱਗਦਾ ਹੈ ਕਿ ਕੁਝ
ਇਹ ਆਈ ਵਾਸ਼ ਹੈ ਜੀ, ਆਈ ਵਾਸ਼ ਹੈ। ਚਾਰ SHO ਜਿਹੜੇ ਮੌਕੇ ਤੇ ਸੀ, 12 ਮੁਲਾਜ਼ਮ ਜਿਨ੍ਹਾਂ ਨੇ ਐਡੀ ਵੱਡੀ ਗੁਸਤਾਖੀ ਕੀਤੀ ਹੈ, ਇਹ ਸਿਰਫ ਇਸ ਲਈ ਕੀਤੀ ਹੈ ਕਿ ਭਗਵੰਤ ਮਾਨ ਦੀ ਸ਼ਹਿ ਤੇ, ਮੈਂ ਸਮਝੂੰਗਾ ਕਿ ਉਹਦੀ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹਨਾਂ ਦਾ ਮੁੱਖ ਮੰਤਰੀ ਰੰਗਰਲੀਆਂ ਮਨਾਉਂਦਾ, ਜੋ ਮਰਜ਼ੀ ਕਰਦਾ ਤੇ ਸਾਨੂੰ ਵੀ ਅਲਾਊਡ ਹੈ। They should be dismissed from service ਕਿ ਗਾਂਹ ਕੋਈ ਗੁਸਤਾਖੀ ਵੀ ਨਾ ਕਰੇ ਕਿਸੇ ਸਰਵਿੰਗ ਕਰਨਲ ਤੇ ਜਾਂ ਰਿਟਾਇਰਡ ਕਰਨਲ ਤੇ ਜਾਂ ਕਿਸੇ ਫੌਜੀ ਤੇ ਇਸ ਤਰੀਕੇ ਦੀ ਬਦਸਲੂਕੀ ਕਰਨ ਅਧਿਕਾਰ ਹੀ ਨਹੀਂ ਕਿਸੇ ਕੋਲ।
ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਸਰ।